ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਔਰੰਗਜ਼ੇਬ ਦੇ ਹੁਕਮ ਤੇ ਲੋਹੇ ਦਾ ਇੱਕ ਮਜ਼ਬੂਤ ਪਿੰਜਰਾ ਤਿਆਰ ਕਰਵਾਇਆ ਗਿਆ। ਉਸ ਦਾ ਆਕਾਰ ਇਸ ਤਰ੍ਹਾਂ ਰੱਖਿਆ ਗਿਆ ਕਿ ਗੁਰੂ ਜੀ ਉਸ ਵਿੱਚ ਆਸਾਨੀ ਨਾਲ ਬੈਠ ਉੱਠ ਨਾ ਸਕਣ। ਬਾਦਸ਼ਾਹ ਦਾ ਮਕਸਦ ਸੀ ਕਿ ਗੁਰੂ ਜੀ ਨੂੰ ਵੱਧ ਤੋਂ ਵੱਧ ਕਸ਼ਟ ਪਹੁੰਚਾਇਆ ਜਾਵੇ ਤਾਂ ਕਿ ਗੁਰੂ ਜੀ ਕਿਸੇ ਤਰ੍ਹਾਂ ਕਲਮਾ ਪੜ੍ਹ ਕੇ ਇਸਲਾਮ ਧਰਮ ਕਬੂਲ ਕਰ ਲੈਣ ਅਤੇ ਔਰੰਗਜ਼ੇਬ ਲਈ ਬਾਕੀ ਹਿੰਦੁਸਤਾਨ ਨੂੰ ਮੁਸਲਮਾਨ ਬਣਾਉਣਾ ਆਸਾਨ ਹੋ ਜਾਵੇ। ਗੁਰੂ ਜੀ ਦੇ ਸਿੱਖਾਂ ਦੇ ਵੀ ਹੱਥਾਂ ਵਿੱਚ ਹੱਥ ਕੜੀਆਂ ਅਤੇ ਪੈਰਾਂ ਵਿੱਚ ਬੇੜੀਆਂ ਪਾ ਦਿੱਤੀਆਂ ਗਈਆਂ ਤਾਂ ਕਿ ਉਹ ਵੀ ਕੋਤਵਾਲੀ ਵਿੱਚੋਂ ਕਿਸੇ ਵੀ ਤਰੀਕੇ ਨਾਲ ਬਾਹਰ ਜਾਣ ਲਈ ਗੁਰੂ ਜੀ ਦੀ ਮਦਦ ਨਾ ਕਰ ਸਕਣ। ਗੁਰੂ ਜੀ ਦੇ ਸਿੱਖ ਸਿਦਕ ਦੇ ਪੱਕੇ ਸਨ। ਉਹਨਾਂ ਨੇ ਹੱਥਾਂ ਵਿੱਚ ਹੱਥ ਕੜੀਆਂ ਅਤੇ ਪੈਰਾਂ ਵਿੱਚ ਬੇੜੀਆਂ ਹੋਣ ਦੇ ਬਾਵਜੂਦ ਵੀ ਗੁਰੂ ਜੀ ਦੀ ਟਹਿਲ ਸੇਵਾ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਗੁਰੂ ਜੀ ਬੜੇ ਸਹਿਜ ਵਿੱਚ ਬੈਠੇ ਸਨ। ਪਹਿਰੇਦਾਰਾਂ ਨੂੰ ਥੋੜ੍ਹੀ ਤਸੱਲੀ ਹੋ ਗਈ। ਗੁਰੂ ਜੀ ਨੂੰ ਪਿੰਜਰੇ ਵਿੱਚ ਕੈਦ ਹੋਣ ਕਾਰਨ ਉਹ ਥੋੜ੍ਹੇ ਬੇਧਿਆਨੇ ਹੋ ਗਏ ਸਨ। ਉਹਨਾਂ ਨੇ ਸੋਚਿਆ ਕਿ ਥੋੜ੍ਹਾ ਆਰਾਮ ਕਰ ਲਿਆ ਜਾਵੇ। ਉਹ ਆਰਾਮ ਕਰਕੇ ਜਦ ਅੱਧੀ ਰਾਤ ਦੇ ਕਰੀਬ ਪਿੰਜਰੇ ਵੱਲ ਆਏ ਤਾਂ ਗੁਰੂ ਜੀ ਪਿੰਜਰੇ ਵਿੱਚ ਮੌਜੂਦ ਨਹੀਂ ਸਨ। ਪਹਿਰੇਦਾਰਾਂ ਨੇ ਜਾ ਕੇ ਕੋਤਵਾਲ ਨੂੰ ਦੱਸਿਆ। ਕੋਤਵਾਲ ਵੀ ਆ ਗਿਆ। ਉਸ ਨੇ ਚਾਰੇ ਪਾਸੇ ਤੋਂ ਪਿੰਜਰਾ ਵੇਖਿਆ। ਪਿੰਜਰਾ ਬਿਲਕੁਲ ਠੀਕ ਸੀ। ਉਸ ਨੂੰ ਜਿੰਦੇ ਵਗੈਰਾ ਚੰਗੀ ਤਰ੍ਹਾਂ ਲੱਗੇ ਹੋਏ ਸਨ। ਪਹਿਰੇਦਾਰ ਬਹੁਤ ਡਰ ਗਏ। ਉਹ ਉੱਚੀ ਉੱਚੀ ਕੋਤਵਾਲ ਨੂੰ ਸਫਾਈ ਦੇਣ ਲੱਗ ਪਏ। ਕੋਤਵਾਲ ਨੇ ਕਿਹਾ, ਹੌਲੀ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਹਨ। ਉਸਨੇ ਕੋਤਵਾਲੀ ਦੇ ਦਰਵਾਜ਼ੇ ਵੇਖੇ, ਸਭ ਬੰਦ ਸਨ। ਸਭ ਦਰਵਾਜ਼ਿਆਂ ਤੇ ਤਾਲੇ ਲੱਗੇ ਹੋਏ ਸਨ। ਕਿਸੇ ਤਰ੍ਹਾਂ ਦੀ ਕੋਈ ਭੰਨ ਤੋੜ ਕੋਤਵਾਲੀ ਦੇ ਅੰਦਰ ਨਹੀਂ ਸੀ। ਕੋਤਵਾਲ ਨੇ ਪਹਿਰੇਦਾਰਾਂ ਨੂੰ ਸਮਝਾਉਣਾ ਸ਼ੁਰੂ ਕੀਤਾ ਅਤੇ ਕਿਹਾ ਕਿ ਗੁਰੂ ਜੀ ਸਰਬ ਕਲਾ ਸਮਰੱਥ ਹਨ, ਕੋਈ ਵੀ ਕੰਮ ਇਹਨਾਂ ਦੀ ਪਹੁੰਚ ਤੋਂ ਬਾਹਰ ਨਹੀਂ ਹੈ। ਇਹ ਤਾਂ ਇਹਨਾਂ ਦੀ ਮੌਜ ਹੈ ਕਿ ਬਾਦਸ਼ਾਹ ਦੀ ਕੈਦ ਵਿੱਚ ਹਨ। ਦੁਨੀਆ ਦੀ ਕੋਈ ਵੀ ਕੈਦ ਗੁਰੂ ਜੀ ਨੂੰ ਰੋਕ ਨਹੀਂ ਸਕਦੀ। ਅਸੀਂ ਕਿਸੇ ਵੀ ਹਾਲਤ ਵਿੱਚ ਗੁਰੂ ਜੀ ਨੂੰ ਲੱਭ ਕੇ ਕੋਤਵਾਲੀ ਵਿੱਚ ਨਹੀਂ ਲਿਆ ਸਕਦੇ। ਸਾਡੇ ਪਾਸ ਸਿਰਫ ਇੱਕ ਹੀ ਰਸਤਾ ਹੈ ਕਿ ਅਸੀਂ ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਗੁਰੂ ਜੀ ਵਾਪਸ ਕੋਤਵਾਲੀ ਆ ਜਾਣ ਅਤੇ ਅਸੀਂ ਬਾਦਸ਼ਾਹ ਦੇ ਗੁੱਸੇ ਦਾ ਸ਼ਿਕਾਰ ਹੋਣ ਤੋਂ ਬਚ ਜਾਈਏ। ਗਰੀਬ ਨਵਾਜ਼ ਤਾਂ ਹੀ ਸਾਡੇ ਤੇ ਦਇਆ ਕਰਕੇ ਵਾਪਸ ਆ ਸਕਦੇ ਹਨ। ਉਹਨਾਂ ਨੇ ਸਾਰਿਆਂ ਨੇ ਰਲ ਕੇ ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ, ਸਾਡੇ ਤੇ ਬਾਦਸ਼ਾਹ ਬਹੁਤ ਜ਼ੁਲਮ ਕਰੇਗਾ, ਸਾਡੇ ਪਰਿਵਾਰਾਂ ਨੂੰ ਤਸੀਹੇ ਦੇਵੇਗਾ, ਤੁਸੀਂ ਸਾਡੇ ਤੇ ਦਇਆ ਕਰਕੇ ਵਾਪਸ ਕੋਤਵਾਲੀ ਵਿੱਚ ਆ ਜਾਵੋ, ਸਾਡੀ ਰੱਖਿਆ ਕਰੋ। ਉਹ ਸਭ ਬਾਦਸ਼ਾਹ ਦੇ ਡਰੋਂ ਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਅਰਦਾਸ ਕਰਦੇ ਰਹੇ। ਗੁਰੂ ਜੀ ਨੇ ਉਹਨਾਂ ਦੀ ਅਰਦਾਸ ਕਬੂਲ ਕਰ ਲਈ। ਜਦ ਉਹਨਾਂ ਨੇ ਅੰਮ੍ਰਿਤ ਵੇਲੇ ਪਿੰਜਰੇ ਵੱਲ ਜਾ ਕੇ ਵੇਖਿਆ ਤਾਂ ਗੁਰੂ ਜੀ ਪਿੰਜਰੇ ਵਿੱਚ ਸਨ। ਉਹਨਾਂ ਜੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਗੁਰੂ ਜੀ ਨੂੰ ਲੱਖ ਲੱਖ ਪ੍ਰਣਾਮ ਕੀਤਾ ਅਤੇ ਗੁਰੂ ਜੀ ਦਾ ਸੱਚੇ ਮਨੋਂ ਸ਼ੁਕਰਾਨਾ ਕੀਤਾ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।